ਖਬਰ LUDHIANA ਦੀ ਸਾਊਥ ਸਿਟੀ ਨਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ CCTV ਦੇ ਵਿੱਚ ਇਸ ਹਾਦਸੇ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਜ ਦੋ ਗੱਡੀਆਂ ਦੀ ਆਪਸ ਦੇ ਵਿੱਚ ਜ਼ੋਰਦਾਰ ਭਿੜੰਤ ਹੋਈ ਹੈ। CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸਵਿਫਟ ਗੱਡੀ ਜਿਹੜੀ ਹੈ ਲੰਘਦੀ ਹੋਈ ਦੇਖੀ ਜਾ ਸਕਦੀ ਹੈ ਤੇ ਨੇੜੇ ਸੈਕਰੇਡ ਹਾਰਟ ਸਕੂਲ, ਜੋ ਕਿ ਨਹਿਰ ਤੇ ਸਥਿਤ ਹੈ, ਉਸ ਦੇ ਅਧਿਆਪਕ ਜਿਹੜੇ ਨੇ ਇਸ ਗੱਡੀ ਦੇ ਵਿੱਚ ਸੀ ਤੇ ਦੂਜੇ ਪਾਸੇ ਜਿਹੜੀ ਕਰੇਟਾ ਗੱਡੀ ਹੈ, ਉਸ ਦੇ ਵਿੱਚ ਕੁਝ ਸਟੂਡੈਂਟਸ ਜਿਹੜੇ ਨੇ ਮੌਜੂਦ ਸੀ। ਤਾਂ ਦੱਸ ਦਈਏ ਕਿ ਥੋੜੀ ਜਿਹੀ ਗਲਤੀ ਦੇ ਕਾਰਨ ਹੀ ਇਹ ਭਿਅੰਕਰ ਹਾਦਸਾ ਹੋਇਆ, ਜਿਸ ਦੀ CCTV ਵੀ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿ ਸਹੀ ਥਾਂ ਤੋਂ ਆ ਰਹੀ ਸਵਿਫਟ ਗੱਡੀ ਨੂੰ ਦੂਜੇ ਪਾਸਿਓਂ ਆ ਰਹੀ ਕਰੇਟਾ ਦੇ ਵੱਲੋਂ ਬਿਨਾਂ ਦੇਖੇ ਹੀ ਮੋੜ ਦਿੱਤਾ ਗਿਆ, ਜਿਸ ਦੇ ਕਾਰਨ ਸਵਿਫਟ ਕਾਰ ਨੇ ਪਲਟੀਆਂ ਖਾਈਆਂ। ਮਹਿਲਾ ਅਧਿਆਪਕ ਨੂੰ ਗੰਭੀਰ ਸੱਟਾਂ ਵੀ ਜਿਹੜੀਆਂ ਨੇ ਲੱਗੀਆਂ ਨੇ। ਇਸ ਐਕਸੀਡੈਂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਵਿਫਟ ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਕਾਫੀ ਵੱਡਾ ਨੁਕਸਾਨ ਜਿਹੜਾ ਗੱਡੀ ਦਾ ਹੋਇਆ। ਇਸ ਦੇ ਨਾਲ ਹੀ ਜੇਕਰ ਕਰੇਟਾ ਗੱਡੀ ਦਾ ਅਗਲਾ ਟਾਇਰ ਨਾ ਫਟਦਾ ਤਾਂ ਸ਼ਾਇਦ ਇਹ ਨੌਜਵਾਨ ਜਿਹੜੇ ਨੇ ਉੱਥੋਂ ਦੀ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ। ਦੱਸ ਦਈਏ ਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਕਰੇਟਾ ਕਾਰ ਦੇ ਵਿੱਚ ਜੋ ਸਵਾਰ ਸੀ, ਉਹਨਾਂ ਦੀ ਛੋਟੀ ਜਿਹੀ ਗਲਤੀ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ। ਗਨੀਮਤ ਇਹ ਰਹੀ ਕਿ ਨਹਿਰ ਦੇ ਨਾਲ ਜੋ ਰੇਲਿੰਗ ਸੀ, ਉਸ ਦੇ ਕਾਰਨ ਸਵਿਫਟ ਗੱਡੀ ਨਹਿਰ ਦੇ ਵਿੱਚ ਜਾਣ ਤੋਂ ਬਚ ਗਈ। ਇਸ ਦੇ ਨਾਲ ਹੀ ਮਹਿਲਾ ਅਧਿਆਪਕ ਨੂੰ ਹਸਪੀਟਲ ਦੇ ਵਿੱਚ ਇਸ ਵੇਲੇ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਉਹ ਜੇਰੇ ਇਲਾਜ ਨੇ। ਪਰ ਦੇਖ ਸਕਦੇ ਹਾਂ ਕਿ ਕਰੇਟਾ ਸਵਾਰਾਂ ਦੀ ਮਾਮੂਲੀ ਜਿਹੀ ਗਲਤੀ ਦੇ ਕਾਰਨ ਹੀ ਇਹ ਵੱਡਾ ਹਾਦਸਾ ਹੋ ਗਿਆ ਤੇ ਜੇਕਰ ਗੱਡੀ ਦਾ ਟਾਇਰ ਨਾ ਫਟਦਾ ਤਾਂ ਹੋ ਸਕਦਾ ਸੀ ਕਿ ਕਰੇਟਾ ਸਵਾਰ ਜਿਹੜੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਤੇ ਲੋਕਾਂ ਦਾ ਇਸ ਤੇ ਕੀ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਹੀ ਸੁਣਾ ਦਿੰਨੇ ਹਾਂ। ਖਬਰ LUDHIANA ਦੀ।
ਗੱਡੀਆਂ ਜਿਹੜੀਆਂ ਟਕਰਾਈਆਂ ਨੇ?
ਇਹ ਐਕਸੀਡੈਂਟ ਇੱਕ ਤਾਂ ਮੇਨ ਜਾ ਰਹੀ ਸੀ ਗੱਡੀ, ਦੂਜੀ ਗੱਡੀ ਸਾਈਡ ਤੋਂ ਆਈ ਆ, ਉਹਨੇ ਗੱਡੀ ਨੇ ਟੱਕਰ ਮਾਰੀ ਤੇ ਗੱਡੀ ਪਲਟ ਗਈ।
ਕਿਹੜੀ ਗੱਡੀ ਸੀ ਦੂਜੀ?
ਕਰੇਟਾ।
ਤੇ ਪਹਿਲੀ ਕਿਹੜੀ ਗੱਡੀ ਸੀ?
ਪਹਿਲੀ ਦਾ ਸਵਿਫਟ।
ਸਵਿਫਟ। ਤੇ ਇਹ ਚਲਾ ਕੌਣ ਰਿਹਾ ਸੀਗਾ ਇਹ?
ਇਹਨਾਂ ਨੂੰ ਇਹ ਨਹੀਂ ਪਤਾ ਜੀ।
ਲੇਡੀ ਤੁਸੀਂ ਦੱਸਦੇ ਸੀਗੇ।
ਨਹੀਂ, ਲੇਡੀਜ਼ ਨਹੀਂ ਚਲਾ ਰਹੀ, ਦੋਨੇ ਜੈਂਟਸ ਚਲਾ ਰਹੇ ਸੀ, ਲੇਡੀਜ਼ ਪਿੱਛੇ ਬੈਠੀ ਸੀ।
ਹਾਂ। ਅੱਛਾ, ਉਹਦੇ ਸੱਟਾਂ ਲੱਗੀਆਂ?
ਉਹਦੇ ਸੱਟ ਲੱਗੀ ਹੈ।
ਕਿੰਨੇ ਲੋਕ ਇੰਜਰਡ ਹੋਏ ਜੀ ਇਹ 'ਚ?
ਇਹਦੇ ਵਿੱਚ ਇੱਕ ਇੰਜਰਡ ਹੋਇਆ।
ਉਹਨੂੰ ਕਿੱਥੇ ਭੇਜਿਆ?
ਕਿੱਥੇ ਲੈ ਕੇ?
ਹਸਪੀਟਲ, ਮਾਹਲ ਹਸਪੀਟਲ।
ਮਾਹਲ ਹਸਪੀਟਲ।
ਤੇ ਹੁਣ ਕਿੱਦਾਂ ਦੀ ਕੰਡੀਸ਼ਨ ਹੈ ਬਾਕੀ ਜਿਹੜੇ?
ਬਾਕੀ ਠੀਕ ਨੇ ਜੀ।
ਉਹਨਾਂ ਦੇ ਲੇਡੀ ਦੇ ਸਟਿਚਸ ਲੱਗੇ ਆ, ਬਾਕੀ ਉਹ ਐਕਸਰੇ ਵਗੈਰਾ।
ਹਾਂਜੀ।
ਉਹਨਾਂ ਦੇ ਸਟਿਚਸ ਲੱਗੇ ਆ, ਬਾਕੀ ਉਹ ਕੋਈ ਸਕੈਨ ਸਕੂਨ ਕਰਕੇ ਦੇਖਣਗੇ ਤਾਂ ਫਿਰ ਪਤਾ ਲੱਗੂਗਾ। ਆਮ ਨਾਟ ਅਸੀਂ ਤਿੰਨੋਂ ਟੀਚਰ ਆ ਸਕੂਲ ਦੇ, ਅਸੀਂ ਆ ਰਹੇ ਸੀਗੇ।
ਇਹ ਨਾਲ
ਮੈਂ ਨੌ ਆਪਣਾ ਡਰਾਈਵਿੰਗ ਸੀਟ ਤੇ ਮੇਰੇ ਫਰੈਂਡ ਬੈਠਾ ਸੀਗਾ ਜਿਹੜੇ ਚਲਾ ਰਹੇ ਦਲਜੀਤ ਸਿੰਘ, ਮੈਂ ਦੂਸਰੀ ਸਾਈਡ ਸੀਗਾ, ਮੈਡਮ ਪਿੱਛੇ ਬੈਠੇ ਸੀਗੇ।
ਹੋਇਆ ਕਿੱਦਾਂ ਐਕਸੀਡੈਂਟ?
ਸਰ ਕੁਛ ਨਹੀਂ ਪਤਾ, ਇਧਰੋਂ ਗੱਡੀ ਆਈ ਹੈ, ਮੈਨੂੰ ਤਾਂ ਇੰਨਾ ਹੀ ਪਤਾ। ਉਸ ਤੋਂ ਬਾਅਦ ਗੱਡੀ ਟੇਢੀ ਸੀਗੀ, ਅਸੀਂ ਇੱਕ ਦੂਜੇ ਦੇ ਉੱਤੇ ਡਿੱਗੇ ਹੋਏ ਸੀ, ਧੂੰਆਂ ਉੱਠ ਰਿਹਾ ਸੀ, ਲੋਕਾਂ ਨੇ ਆ ਕੇ ਗੱਡੀ ਸਿੱਧੀ ਕੀਤੀ, ਬਸ ਆਹੀ ਪਤਾ ਜੀ। ਉਸ ਤੋਂ ਬਾਅਦ ਨਹੀਂ ਜੀ, ਕੁਛ ਨਹੀਂ ਸਮਝ ਲੱਗੀ।
ਹੋਰ ਕੁਛ ਨਹੀਂ ਪਤਾ ਲੱਗਿਆ? ਤੇ ਗੱਡੀ ਸਾਈਡ ਤੋਂ ਆ ਕੇ ਵੱਜੀ ਤੁਹਾਡੇ ਵਿੱਚ?
ਬਸ ਮੈਂ ਗੱਡੀ ਮਾੜੀ ਜਿਹੀ ਸਾਈਡ ਤੋਂ ਦੇਖੀ ਆ, ਮੈਂ ਤੇ ਸੋਚਿਆ ਸੀ ਕੱਟ ਮਾਰ ਕੇ ਲੰਘ ਜੂਗੀ, ਮੈਨੂੰ ਨਹੀਂ ਪਤਾ ਸੀ ਕੀ ਹੋਏਗਾ। ਬੰਦੇ ਨੂੰ ਪਤਾ ਥੋੜੀ ਹੁੰਦਾ ਜੀ।
ਬਾਕੀ ਬਚਾਅ ਬਾਕੀ ਸਾਰਾ
ਆ ਮੇਰੇ ਤਾਂ ਮਾੜੀ ਮੋਟੀ ਖਰੋਚ ਆ, ਉਹ ਮੁੰਡੇ ਦੇ ਹੱਥ ਤੇ ਸੱਟ ਲੱਗੀ, ਮੈਡਮ ਦੇ ਸਿਰ 'ਚ ਆ, ਉਹ ਕਿੰਨੀ ਆ ਉਹ ਤਾਂ ਡਾਕਟਰ ਹੀ ਦੱਸੂਗਾ ਜੀ, ਮੈਨੂੰ ਨਹੀਂ ਪਤਾ ਜੀ।
ਕਿਹੜੀਆਂ ਗੱਡੀਆਂ ਜਿਹੜੀਆਂ ਟਕਰਾਈਆਂ ਨੇ?
ਇਹ ਐਕਸੀਡੈਂਟ ਇੱਕ ਤਾਂ ਮੇਨ ਜਾ ਰਹੀ ਸੀ ਗੱਡੀ, ਦੂਜੀ ਗੱਡੀ ਸਾਈਡ ਤੋਂ ਆਈ ਆ, ਉਹਨੇ ਗੱਡੀ ਨੇ ਟੱਕਰ ਮਾਰੀ ਤੇ।